ਕਿ ਮੈਨੂੰ ਇੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਬਹੁਤ-ਬਹੁਤ ਤੁਹਾਡਾ ਰਣੀ ਆ ਧੰਨਵਾਦ ਦੀ ਮੈਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਹੇ ਹਾਂ ਔਰ ਤੁਸੀਂ ਮੈਨੂੰ ਅਜੇ ਆਪਣਾ ਪ੍ਰੋਗਰਾਮ ਔਰ ਸਭ ਦਾ ਕੋਈ ਭੜਿਆ ਨਹੀਂ ਜਦੋਂ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ ਸੋ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਆ ਅਰਵਿੰਦ ਕੇਜਰੀਵਾਲ ਜੀ ਨੂੰ ਚੱਕ ਕੇ ਅੰਦਰ ਕਰਤਾ ਸੋਸਤਮਨੀ ਸੋਰੀਆ ਜੀ ਨੂੰ ਅੰਦਰ ਕਰਤਾ ਸੰਜੀਤ ਸਿੰਘ ਨੂੰ ਅੰਦਰ ਕਰਤਾ ਚਲੋ ਜਮਾਨਤ ਹੋ ਗਈ ਸੋ ਇਹ ਸੱਚ ਨੂੰ ਦਬਾ ਤਾਂ ਸਕਦੇ ਹੋ ਪਰ ਸੱਚ ਮਰਦਾ ਨਹੀਂ ਹੁੰਦਾ ਫਿਰ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਸਾਨੂੰ ਵੀ ਹੱਕ ਹੈ ਵੋਟਾਂ ਮੰਗਣ ਦਾ ਸਾਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ ਉਹਨਾਂ ਨੂੰ ਵੀ ਹੱਕ ਹੈ ਅੰਦੀ ਲੋਕਤਾ ਤੇ ਛੱਡ ਦਿਓ ਉਹਨਾਂ ਨੂੰ ਕੌਣ ਸੱਚਾ ਲੱਗਦਾ ਹੈ ਕੌਣ ਠੀਕ ਲੱਗਦਾ ਕਿਉਂਕਿ ਲੋਕ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਜਿੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਅਸੀਂ ਇਤਨ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਲੜ ਮੁੰਡੇ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ ਆਪਾਂ ਸਕੂਲ ਸ਼ਾਨਦਾਰ ਬਣਾਤੇ ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ ਆਮ ਆਦਮੀ ਕਲੀਨਿਕ ਖੁੱਲ ਗਏ ਬਿਜਲੀ ਫ੍ਰੀ ਹੋ ਗਈ ਨੌਕਰੀਆਂ ਮਿਲ ਰਹੀਆਂ ਨੇ ਨਾਲ ਜਿੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਗਿਆ ਕੰਮ ਲੋਕਾਂ ਦੇ ਫਾਇਦੇ ਦਾ ਉਹ ਵੀ ਕਰਦੇ ਆ ਪਰ ਮੈਂ ਕੋਈ ਵੀ ਐਹੋ ਜਿਹੀ ਫੈਲ ਸੈਨ ਨਹੀਂ ਕਰਦਾ ਜਿਸ ਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸਾ ਨਹੀਂ ਭਾਰ ਦਿੱਨਾ ਹੋਵੇ ਤੇ ਐਹੋ ਜਿਹੀ ਫੈਲ ਮੈਂ ਛੱਡਦਾ ਨਹੀਂ ਜਿਸ ਦੇ ਨਾਲ ਲੀਡਰ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ ਜਿਹੜੇ ਪੁਰਾਣੇ ਲੁੱਟੇ ਕੱਸੀਆਂ ਦਾ ਪਾਣੀ ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ ਬਿਜਲੀ ਆਉਂਦੀ ਤਾਂ ਹੈ 24 ਘੰਟੇ ਦਿੱਤਾ ਲਈ ਵੀ ਪਰ ਮੈਂ ਕਿਹਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲਦੇ ਨੇ ਕਿਸਾਨੀ ਆਣਾ ਦਫ਼ਤਰ ਜਿਹੜਾ ਇਹ ਰਾਤ ਨੂੰ ਤੋਂ ਖੁੱਲਦਾ ਹੈ ਰਾਤ ਦੇ 1.5 ਵਜੇ ਬਿਜਲੀ ਆ ਗਈ ਨਾ ਪਹਿਲਾਂ ਸੌ ਸਕਦਾ ਹੈ ਜ਼ਿੰਮੇਦਾਰਨ ਬਾਦ ਸੰਸਦ ਹੈ ਅਸੀਂ ਕਿਹਾ ਵੀ ਦਿਨੇ ਬਿਜਲੀ ਦਿਓ ਮੈਨੂੰ ਬਹੁਤ ਸਾਰੇ ਕਿਸਾਨ ਮਿਲੇ ਕਹਿੰਦੇ ਜੀ ਨਜ਼ਾਰਾ ਆ ਗਿਆ ਕਰਨ ਕਸਾਰੀ ਪਲਗੀ ਹੁਣ ਤਾਂ ਵੱਜਣ ਬਾੜੀਆਂ ਦੇ ਨੇੜੇ ਆ ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ ਜਿਨੇ ਅਸੀਂ ਆਪਣੀ ਘਰ ਕਿ ਜਿਹੜੀ ਹੈ ਬਿਜਲੀ ਪੈਣੀ ਆਈ ਹੈ ਜੋ ਸੀ ਥੋਡੇ ਨਾਲਾ ਥੋਡੇ ਵਰਗੇ ਆ ਇੱਦਾਂ ਹੀ ਰਵਾਂਗੇ ਸੀਬਾਈ ਐਸਐਸ ਸਾਡੇ ਮੁੰਡੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਯੂਥ ਹੈ ਇਹਨਾਂ ਨੂੰ ਉਮੀਦ ਹੈ ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਕਰੂਗਾ ਤੇ ਇੱਥੇ ਕਰਨੇ ਆਪਾਂ ਬਾਹਰਲੇ ਮੁਲਕਾਂ ਨਹੀਂ ਜਾਣਾ ਆਪਾਂ ਇੱਥੇ ਆਪਣਾ ਕਾਰੀ ਠੀਕ ਕਰਾਂਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਹੈ ਇਹ ਸਾਡੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ ਇੱਥੇ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ ਪਰ ਉਹ ਮੈਂ ਇਕੱਲਾ ਨਹੀਂ ਕਰਦਾ ਇਹਦਾ ਉਦੇ ਵਾਸਤੇ ਤੁਹਾਨੂੰ ਮੇਰਾ ਜਿਵੇਂ ਕੋਈ ਸਾਥ ਦੇ ਰਹੇ ਹੋ ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ ਹੈ ਆ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ ਉਸ ਤੋਂ ਬਾਅਦ ਜਿਹੜਿਆ ਥੋੜਾ ਥੋੜਾ ਬਹੁਤ ਸਹਿਕਵੇਂ ਜਿਹੇ ਨੇ ਇਹਨਾਂ ਨੂੰ ਦੱਸ ਦੋ ਜਿਹੜੇ ਜਹਰ ਵੀ ਕੋਈ ਜਿਸ ਤਰ੍ਹਾਂ ਦੇ